Punjab ਦੇ ਵਿੱਚ ਸੜਕ ਹਾਦਸਿਆਂ ਦੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ ਤੇ ਕੀਮਤੀ ਜਾਨਾਂ ਮੌਤ ਦੇ ਮੂੰਹ ਵਿੱਚ ਜਾ ਰਹੀਆਂ ਨੇ। ਅਜਿਹਾ ਇੱਕ ਹਾਦਸਾ ਵਾਪਰਿਆ ਜਿੱਥੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਟਰੱਕ ਅਤੇ ਮੋਟਰਸਾਈਕਲ ਦੀ ਟੱਕਰ ਦੇ ਵਿੱਚ 30 ਸਾਲਾਂ ਨੌਜਵਾਨ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਾਈ ਗਈ ਹੈ। ਪਰਿਵਾਰ ਦੇ ਵੱਲੋਂ ਸੜਕ ਦੇ ਉੱਪਰ ਜਾਮ ਕਰਕੇ ਧਰਨਾ ਪ੍ਰਦਰਸ਼ਨ ਲਗਾਇਆ ਗਿਆ ਤੇ ਇਨਸਾਫ ਦੀ ਮੰਗ ਕੀਤੀ ਗਈ ਹੈ। ਟਰੱਕ ਚਾਲਕ ਖਿਲਾਫ ਕਾਰਵਾਈ ਦੀ ਮੰਗ ਜਿਹੜੀ ਕੀਤੀ ਜਾ ਰਹੀ। ਦੱਸਿਆ ਜਾ ਰਿਹਾ ਕਿ ਮ੍ਰਿਤਕ ਪ੍ਰਗਟ ਸਿੰਘ ਸੀ ਉਸ ਦਾ ਨਾਮ ਤੇ ਉਹ ਭੱਠੇ ਤੇ ਕੰਮ ਕਰਦਾ ਸੀ ਤੇ ਕੰਮ ਤੋਂ ਵਾਪਸ ਆ ਰਿਹਾ ਸੀ ਮੋਟਰਸਾਈਕਲ ਤੇ ਸਵਾਰ ਹੋ ਕੇ ਤੇ ਅਚਾਨਕ ਟਰਾਲਾ ਘੋੜਾ ਟਰਾਲੇ ਦੇ ਵੱਲੋਂ ਟੱਕਰ ਮਾਰ ਦਿੱਤੀ ਗਈ, ਜਿਸ ਤੋਂ ਬਾਅਦ ਉਸ ਦੀ ਮੌਕੇ ਤੇ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਸ ਤੋਂ ਪਹਿਲਾਂ ਵੀ ਉਸਦੇ ਵੱਡੇ ਭਰਾ ਦੀ ਇੱਕ ਮਹੀਨਾ ਪਹਿਲਾਂ ਮੌਤ ਹੋਈ ਸੀ, ਤਾਂ ਉਹਨਾਂ ਨੇ ਇਲਜ਼ਾਮ ਲਾਏ ਨੇ ਕਿ ਅਜਿਹੇ ਲੋਕਾਂ ਦੇ ਖਿਲਾਫ ਕਾਰਵਾਈ ਪ੍ਰਸ਼ਾਸਨ ਦੇ ਵੱਲੋਂ ਕਿਉਂ ਨਹੀਂ ਕੀਤੀ ਜਾਂਦੀ। ਤਾਂ ਬੜੇ ਗੁੱਸੇ ਦੇ ਵਿੱਚ ਪ੍ਰਸ਼ਾਸਨ ਤੇ ਗੁੱਸੇ ਹੁੰਦੇ ਪਰਿਵਾਰਕ ਮੈਂਬਰ ਨਜ਼ਰ ਆਏ ਨੇ। ਤਾਂ ਉਧਰ ਤਸਵੀਰਾਂ ਤੁਸੀਂ ਵੇਖੋ ਕਿਸ ਤਰ੍ਹਾਂ ਪ੍ਰਦਰਸ਼ਨ ਉਹਨਾਂ ਦੇ ਵੱਲੋਂ ਲਾਸ਼ ਨੂੰ ਸੜਕ ਦੇ ਉੱਪਰ ਰੱਖ ਕੇ, ਪੁੱਤ ਦੀ ਲਾਸ਼ ਨੂੰ ਸੜਕ ਦੇ ਉੱਪਰ ਰੱਖ ਕੇ ਹੀ ਪ੍ਰਦਰਸ਼ਨ ਜਿਹੜਾ ਕੀਤਾ ਗਿਆ। ਤਾਂ ਪੂਰੀ ਘਟਨਾ ਮਾਨਸਾ ਜ਼ਿਲ੍ਹੇ ਦੇ ਭੀਖੀ ਪਿੰਡ ਦੇ ਵਿੱਚ ਵਾਪਰੀ। ਭੀਖੀ ਪਿੰਡ ਦੇ ਵਿੱਚ ਪੂਰਾ ਦਰਦਨਾਕ ਸੜਕ ਹਾਦਸਾ ਵਾਪਰਿਆ। ਮੋਟਰਸਾਈਕਲ ਸਵਾਰ ਨੂੰ ਘੋੜੇ ਦੇ ਵੱਲੋਂ, ਟਰਾਲੇ ਘੋੜੇ ਦੇ ਵੱਲੋਂ ਜਿਹੜੀ ਟੱਕਰ ਮਾਰ ਦਿੱਤੀ ਗਈ। ਮੌਕੇ ਤੇ 30 ਸਾਲਾ ਪ੍ਰਗਟ ਸਿੰਘ ਦੀ ਮੌਤ ਹੋ ਗਈ ਹੈ। ਆਪਣੇ ਪਿੱਛੇ ਮਾਤਾ ਪਿਤਾ, ਆਪਣੀ ਪਤਨੀ ਤੇ ਦੋ ਬੱਚਿਆਂ ਨੂੰ ਛੱਡ ਗਏ ਨੇ। ਤਾਂ ਬੜਾ ਹੀ ਦਰਦਨਾਕ ਹਾਦਸਾ ਇਹ ਵਾਪਰਿਆ। ਤਾਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਇਨਸਾਫ ਦੀ ਗੁਹਾਰ ਪਰਿਵਾਰ ਦੇ ਵੱਲੋਂ ਲਗਾਈ ਗਈ ਹੈ। ਕੀ ਕਹਿਣਾ ਪਰਿਵਾਰਕ ਮੈਂਬਰਾਂ ਦਾ, ਤੁਹਾਨੂੰ ਸੁਣਾ ਦਿੰਦੇ ਹਾਂ।
ਬਲਦੇਵ ਸਿੰਘ ਹੈ ਜੀ। ਹਾਂ ਜੀ।
ਇਹ ਜਿਹੜਾ ਐਕਸੀਡੈਂਟ ਹੋਇਆ ਕਿਹਦੇ?
ਇਹ ਮੇਰਾ ਭਾਈ ਹੈ।
ਕੀ ਨਾਂ ਹੈ ਇਹਦਾ?
ਛੋਟਾ ਭਾਈ ਪ੍ਰਗਟ ਸਿੰਘ।
ਕਿੰਨੀ ਕੁ ਉਮਰ ਸੀ ਜੀ?
ਇਹਦੀ ਹੋ ਗਈ 30 32 ਸਾਲ ਦੀ।
ਤੁਹਾਡੇ ਪਿਤਾ ਦਾ ਕੀ ਨਾਮ ਹੈਗਾ?
ਪੂਰਾ ਸਿੰਘ ਜੀ।
ਕਿਵੇਂ ਦੇਖਦੇ ਹੋ, ਕੀ ਗੱਲਬਾਤ ਹੋਈ?
ਇਹ ਐਕਸੀਡੈਂਟ ਨਾਲ ਮਾਰਿਆ ਜੀ। ਪਹਿਲਾਂ ਮੇਰੇ ਮਾਸੀ ਦਾ ਮੁੰਡਾ ਮਾਰਦਾ ਮਹੀਨਾ ਕੁ ਹੋ ਗਿਆ, 2 ਮਹੀਨੇ, ਉਹਦਾ ਉੱਗ ਸੁੱਗ ਨਹੀਂ ਕੱਢਿਆ ਕਿਸੇ ਨੇ, ਕੋਈ ਨਹੀਂ ਫੜਦਾ ਇੱਥੇ। ਆਪ ਮਾਰੇ ਇਹਨੂੰ ਵੀ ਕੋਈ ਨਹੀਂ, ਕੁੱਤੇ ਵਾਂਗੂ ਮਾਰ ਕੇ ਤੁਰ ਜਾਂਦੇ। ਸਾਨੂੰ ਕੌਣ ਹੈ ਸਾਨੂੰ ਇਨਸਾਫ ਦਵਾਊ? ਅਸੀਂ ਕਿਹਦੇ ਕੋਲ ਜਾਈਏ?
ਮੇਰਾ ਨਾਮ ਸੁਖਦੀਪ ਸਿੰਘ ਐਮਸੀ ਹੈ ਜੀ, ਸਾਬਕਾ ਐਮਸੀ ਮੈਂ ਤੇ
ਐਕਸੀਡੈਂਟ ਹੋਇਆ, ਇਹਦੇ ਬਾਰੇ ਮਾੜੀ ਜਾਣਕਾਰੀ।
ਇਹ ਜਿਹੜੇ ਮੁੰਡੇ ਦਾ ਐਕਸੀਡੈਂਟ ਹੋਇਆ ਜੀ, ਇਹ ਮੇਰੇ ਵਾਰਡ ਦੀ ਵਸਨੀਕ ਹੈਗਾ, ਪ੍ਰਗਟ ਸਿੰਘ ਨਾਂ ਇਹਦਾ। ਇਹਦੇ ਫਾਦਰ ਦਾ ਨਾਂ ਭੂਰਾ ਸਿੰਘ ਹੈ, ਉਹਦੀ ਪਹਿਲਾਂ ਡੈਥ ਹੋਈ ਹੋਈ ਹੈ। ਇਹ ਭੱਠੇ ਤੇ ਕੰਮ ਕਰਦੇ, ਦੋ ਇਹਦੇ ਛੋਟੇ ਛੋਟੀਆਂ ਬੇਟੀਆਂ ਨੇ।
ਕਿੰਨੀ ਕੁ ਉਮਰ ਹੈ ਇਹਦੀ?
ਇਹਦੀ 30 ਕੁ ਲਗਭਗ 30 ਕੁ ਸਾਲ ਦੀ ਉਮਰ ਹੈ ਜੀ। ਦੋ ਇਹਦੇ ਬੇਟੀਆਂ ਨੇਗੀਆਂ ਤੇ ਭੱਠੇ ਤੇ ਕੰਮ ਕਰਦੇ ਸੀ। ਭੱਠੇ ਤੋਂ ਵਾਪਸ ਆ ਰਿਹਾ ਸੀ ਘਰ ਨੂੰ ਤੇ ਰਸਤੇ 'ਚ ਹੀ ਕੋਈ ਟਰੱਕ ਹੁਣ ਆ ਵੀ ਵਿਚਾਰੇ ਉਹ ਲੱਦ ਰਿਹਾ ਨੂੰ ਤੇ ਮੌਕੇ ਤੇ ਇਹਦੀ ਮੌਤ।
ਇਹਦੇ ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ ਦੇ ਇਹਦੇ ਦੋ ਭਾਈ ਨੇ ਜੋ ਅੱਡੋ ਅੱਡ ਅੱਡ ਰਹਿੰਦੇ ਨੇ। ਇਹਦੇ ਨਾਲ ਇਹਦੀ ਮਾਤਾ ਰਹਿੰਦੀ ਹੈ।
ਅੱਛਾ।
ਹਾਂ, ਬਸ ਇਹਦੀ ਮਾਤਾ ਸੀ, ਦੋਨੇ ਮੀਆਂ ਬੀਬੀ, ਇਹ ਦੋ ਬੱਚੀਆਂ, ਇੱਕ ਮਾਤਾ ਜੀ। ਤਿੰਨੇ ਵਿਚਾਰੀਆਂ ਉਹ ਤਿੰਨ ਪਰਿਵਾਰ ਦੇ ਮੈਂਬਰ ਸੀ ਚਾਰ।